ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਕਰਤਾਰਪੁਰ ਥਾਣੇ ਵਿੱਚ ਇੱਕ ਐਫ I R the copy ਲੈਣ ਵਾਸਤੇ ਪਹੁੰਚੇ ਸਾਂ। ਇਹ ਪਿੰਡ ਕਾਲਾ ਬਾਈਆਂ ਦੇ ਵਿੱਚ ਇੱਕ ਡੇਰਾ ਵਾ, ਓਂਕਾਰਨਾਥ ਦੇ ਨਾਂ ਤੇ ਬਣਿਆ ਹੈ। ਓਂਕਾਰਨਾਥ ਦੇ ਨਾਂ ਤੇ ਡੇਰਾ ਤੇ ਬਣਿਆ ਹੈ, ਪਰ ਉੱਥੇ ਪੂਰੀ ਮਨਮਤ ਹੋ ਰਹੀ ਹੈ। ਸ੍ਰੀ ਅਖੰਡ ਪਾਠ ਸਾਹਿਬਾਂ ਦੀਆਂ ਲੜੀਆਂ ਆਰੰਭ ਹੁੰਦੀਆਂ ਹਨ, ਪਾਠੀ ਆਣ ਕੇ ਉੱਥੇ ਪੂਰੀ ਮਨਮਤ ਕਰਦੇ ਹਨ, ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਇੱਕ ਪਾਠੀ ਜਿਹਦਾ ਨਾਮ ਆ ਹਰ ਕਮਲ ਸਿੰਘ, ਇਹ ਜਲੰਧਰ ਕਿਸ਼ਨਗੜ੍ਹ ਦਾ ਰਹਿਣ ਵਾਲਾ ਸੀ। ਇਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਕੀ ਕੀਤਾ ਕਿ ਛੋਲੇ ਚੱਬਣੇ ਸ਼ੁਰੂ ਕਰ ਦਿੱਤੇ ਤੇ ਨਾਲ ਆਪਣੇ ਪੈਰਾਂ ਵਾਲੇ ਜੂਠੇ ਹੱਥ ਲਾ ਕੇ ਪੈਰਾਂ ਨੂੰ ਮਲੀ ਜਾਂਦਾ ਵਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਅੰਗਾਂ ਨੂੰ ਹੱਥ ਲਾਈ ਜਾਂਦਾ ਹੈ। ਤੇ ਇਹ ਬੰਦਾ ਜਿਹੜਾ ਵਾ ਬਹੁਤ ਕਰੈਕਟਲੈਸ ਸੀ। ਸਾਨੂੰ ਪਤਾ ਲੱਗਾ, ਅਸੀਂ ਤੁਰੰਤ ਕੱਲ ਉਸ ਪਿੰਡ ਵਿੱਚ ਗਏ ਆ ਜਿੱਥੇ ਪੂਰੀ ਮਨਮਤ ਹੋ ਰਹੀ ਸੀ। ਉਹ ਪਿੰਡ ਵਾਲਿਆਂ ਨੂੰ ਦੱਸ ਕੇ ਆਏ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਤੁਹਾਡਾ ਸਾਰਾ ਮਸਲਾ ਲੈ ਕੇ ਜਾਵਾਂਗੇ ਤੇ ਅਦੇ ਉਸ ਗ੍ਰੰਥੀ, ਉਸ ਪਾਠੀ ਦੇ ਉੱਪਰ ਅਸੀਂ ਐਫ I ਦਰਜ ਵੀ ਕਰਾਵਾਂਗੇ। ਜਦੋਂ ਅਸੀਂ ਥਾਣਾ ਕਰਤਾਰਪੁਰ ਐਸਐਚਓ ਦੇ ਕੋਲ ਪਹੁੰਚੇ ਹਾਂ, ਉਹਨੇ ਸਾਡੀ ਦਰਖਾਸਤ ਲੈਂਦਿਆਂ ਸਾਰ ਹੀ ਤੁਰੰਤ ਉਸੇ ਵੇਲੇ ਹੀ ਉਸ ਦੋਸ਼ੀ ਦੇ ਉੱਪਰ ਕਾਨੂੰਨੀ ਕਾਰਵਾਈ ਕਰਕੇ ਦੋ ਸੌ ਅਠਾਨਵੇਂ ਧਾਰਾ ਲਾ ਕੇ ਐਫ I ਦਰਜ ਕਰ ਦਿੱਤੀ ਆ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਪਾਠੀ ਸਿੰਘਾਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ ਸੁਚੇਤ ਹੋਣ ਵਾਸਤੇ ਤਾੜਨਾ ਵੀ ਕਰਦੇ ਹਾਂ ਕਿ ਜਿਹੜਾ ਤੁਸੀਂ ਅੱਜ ਵਪਾਰ ਬਣਾ ਲਿਆ ਹੈ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਕਰਦੇ, ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਜਿਹਦੀ ਜਿਹਦੀ ਇਦਾਂ ਦੀ ਕੋਈ ਗੱਲ ਸਾਡੇ ਤੱਕ ਪਹੁੰਚੀ ਹੈ, ਪਹੁੰਚੇਗੀ, ਅਸੀਂ ਤੁਰੰਤ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਭਲਕੇ ਇਹ ਨਾ ਕਹੋ ਕਿ ਸਾਡੇ ਛੋਟੇ ਛੋਟੇ ਬੱਚੇ ਆ, ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਬਾਣੀ ਪੜ੍ਹਨੀ ਹੈ, ਸਤਿਕਾਰ ਦੇ ਨਾਲ ਪੜ੍ਹਿਓ, ਨਹੀਂ ਤਾਂ ਆਹ ਐਫ I R the copy ਵੇਖ ਲਓ, ਉਹ ਦੋਸ਼ੀ ਦੇ ਉੱਤੇ ਜਿਹੜਾ ਪਰਚਾ ਦਰਜ ਕਰ ਦਿੱਤਾ ਵਾ, ਉਹ ਵੀਡੀਓ ਤੁਹਾਡੇ ਤੱਕ ਆ ਜਾਣੀ ਆ। ਪਾਠੀ ਸਿੰਘ ਕਈ ਕੀ ਕਰਦੇ ਨੇ, ਕਈ ਮਰਜ਼ਾਦਾ ਵਿੱਚ ਮਰਜ਼ਾਦਾ 'ਚ ਰਹਿੰਦੇ ਨੇ ਤੇ ਕਈ ਜਿਹੜੇ ਅਮਲ ਨਸ਼ਾ ਵੀ ਕਰਦੇ ਨੇ। ਅਸੀਂ ਉਹ ਵੀ ਤਹਿ ਤੱਕ ਜਾ ਕੇ ਇਹਨਾਂ ਪਾਠੀਆਂ ਉੱਪਰ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਜੇ ਕਿਸੇ ਨੇ ਕੋਈ ਕਿਸੇ ਪ੍ਰਕਾਰ ਦਾ ਨਸ਼ਾ ਕੀਤਾ। ਜੋ ਕੱਲ ਅਸੀਂ ਇੱਕ ਦਰਖਾਸਤ ਦਿੱਤੀ ਸੀ, ਪਿੰਡ ਕਾਲਾ ਬਾਈਆਂ ਦੇ ਵਿੱਚ ਡੇਰਾ ਓਂਕਾਰਨਾਥ ਦੇ ਨਾਂ ਤੇ ਬਣਿਆ ਹੈ, ਉੱਥੇ ਸ੍ਰੀ ਅਖੰਡ ਪਾਠ ਸਾਹਿਬ ਬਹੁਤ ਬੇਅੰਤ ਸੰਗਤਾਂ ਕਰਾਉਂਦੀਆਂ ਹਨ। ਇੱਕ ਪਾਠੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠ ਕੇ, ਜਿਹਦਾ ਨਾਂ ਹੈ ਹਰ ਕਮਲ ਸਿੰਘ, ਉਸ ਪਾਠੀ ਨੇ ਕੀ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਛੋਲੇ ਚੱਬਣੇ ਸ਼ੁਰੂ ਕਰ ਦਿੱਤੇ, ਨਾਲ ਪੈਰਾਂ ਨੂੰ ਹੱਥ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅੰਗਾਂ ਨੂੰ ਲਾਏ ਗਏ। ਇਹ ਜਿਹੜੀ ਬੇਅਦਬੀ ਕੀਤੀ ਗਈ, ਇਹ ਨਾ ਸਾਡੇ ਕੋਲੋਂ ਸਹਾਰੀ ਗਈ। ਜਦੋਂ ਸਾਡੇ ਕੋਲ ਵੀਡੀਓ ਆਈ, ਅਸੀਂ ਤੁਰੰਤ ਉਸ ਪਿੰਡ ਵਿੱਚ ਪਹੁੰਚੇ ਹਾਂ। ਉਸ ਪਿੰਡ ਵਿੱਚ ਜਿਹੜਾ ਓਂਕਾਰਨਾਥ ਦੇ ਨਾਂ ਤੇ ਡੇਰਾ ਬਣਿਆ ਹੈ, ਜਿੱਥੇ ਲੋਕ ਬਹੁਤ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਹਨ, ਪਰ ਉੱਥੋਂ ਦੀ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹ ਇੱਕ ਪੰਚਾਇਤ ਹੈ, ਕੋਈ ਅੰਮ੍ਰਿਤਧਾਰੀ ਨਹੀਂ।
ਉੱਥੇ ਕਈ ਵਾਰਾਂ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਗਲਤੀਆਂ ਲੋਕ ਕਰਦੇ ਨੇ, ਉਹ ਗਲਤੀਆਂ ਨੂੰ ਪਿੰਡ ਵਿੱਚ ਹੀ ਗੁਪਤ ਕਰ ਦਿੰਦੇ ਹਨ। ਜਦੋਂ ਇਹ ਗੱਲ ਸਾਡੇ ਤੱਕ ਆਈ ਮੀਡੀਆ ਰਾਹੀਂ ਤੇ ਅਸੀਂ ਤੁਰੰਤ ਉਸੇ ਵੇਲੇ ਉਸ ਪਿੰਡ ਵਿੱਚ ਪਹੁੰਚੇ ਤੇ ਐਸਐਚਓ ਜਿਹੜੇ ਇੱਥੇ ਮੌਜੂਦਾ ਹਨ ਕਰਤਾਰਪੁਰ, ਉਹਨਾਂ ਨੂੰ ਇੱਕ ਦਰਖਾਸਤ ਦਿੱਤੀ। ਉਹਨਾਂ ਨੇ ਤੁਰੰਤ ਉਸੇ ਵੇਲੇ ਦੋ ਸੌ ਅਠਾਨਵੇਂ ਧਾਰਾ ਲਾ ਕੇ ਉਸ ਦੋਸ਼ੀ ਨੂੰ ਹਰਕਵਲ ਸਿੰਘ ਨੂੰ ਫੜ ਕੇ ਤੇ ਜੇਲ੍ਹ ਦੇ ਸਲਾਖਾਂ ਵਿੱਚ ਭੇਜ ਦਿੱਤਾ ਹੈ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਾਲ ਇੱਕ ਇਹ ਗੱਲ ਕਰਦੇ ਹਾਂ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਇਹ ਸਿੱਖ ਪੰਥ ਦੀ ਸ਼ਾਨ ਹੈ ਤੇ ਨਾਲ ਹੀ ਉੱਥੋਂ ਦੇ ਜਿਹੜੇ ਨੁਮਾਇੰਦੇ ਹਨ ਉਹਨਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਕਿਉਂ ਨਹੀਂ ਇੱਧਰ ਧਿਆਨ ਦੇ ਰਿਹਾ ਹੈ। ਜਿਹੜੇ ਪੰਜਾਬ ਵਿੱਚ ਡੇਰੇ ਬਣੇ ਹਨ, ਇਹ ਇੱਕ ਇਹਨਾਂ ਨੇ ਕਾਰੋਬਾਰ ਲੋਕਾਂ ਨੇ ਖੋਲ੍ਹ ਲਏ ਨੇ। ਜਿਹੜਾ ਉਹ ਡੇਰੇ ਦਾ ਮੇਨ ਜਿਹੜਾ ਸੀ ਉਹ ਬੇਗੁਰਾ ਸੀ, ਕੋਈ ਗੁਰੂ ਵਾਲਾ ਨਹੀਂ। ਨਾ ਜਿਹੜਾ ਕਵਲਨਾਥ ਦੇ ਨਾਂ ਤੇ, ਕਵਲਨਾਥ ਦਾ ਨਾਂ ਉਹਦੇ ਨਾਂ ਤੇ ਡੇਰੇ ਦਾ ਨਾਂ ਹੈ, ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਮੈਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਕੋਲੋਂ ਮੰਗ ਕਰਦਾ ਹਾਂ ਕਿ ਇਸ ਡੇਰੇ ਦੇ ਅੰਦਰ ਉੱਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਇਹਨਾਂ ਨੇ ਇੱਕ ਡੇਰੇ ਵਾਲਿਆਂ ਨੇ ਦੁਕਾਨਦਾਰੀਆਂ ਬਣਾਈਆਂ ਨੇ, ਲੋਕਾਂ ਦੇ ਕੋਲੋਂ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਭੇਟਾ ਲੈਂਦੇ ਨੇ, ਪਾਠੀਆਂ ਨੂੰ ਇਹ ਇਕਾਹਠ ਸੌ ਜਾਂ ਤਰੇਹਠ ਸੌ ਦਿੰਦੇ ਨੇ। ਤੇ ਪਾਠੀਆਂ ਨੂੰ ਇਹ ਅੱਜ ਅਸੀਂ ਦੱਸ ਦੇਣਾ ਚਾਹੁੰਦੇ ਮੀਡੀਆ ਰਾਹੀਂ ਕਿ ਬਾਜ ਆ ਜਾਓ, ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਮਨਮਤ ਕਰਦੇ ਆ, ਪੈਰਾਂ ਵਾਲੇ ਹੱਥ ਗੁਰੂ ਗ੍ਰੰਥ ਸਾਹਿਬ ਨੂੰ ਲਾਉਂਦੇ ਜਿਹੜੇ ਗੁਰੂ ਸਾਹਿਬ ਦੀ ਤਾਬਿਆ 'ਚ ਬਹਿ ਕੇ ਮਨਮਤ ਕਰਦੇ ਜੇ, ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਕਿਉਂਕਿ ਹੁਣ ਕੰਵਲ ਸਿੰਘ ਜਿਹੜਾ ਪਾਠੀ ਆ ਉਹਨੂੰ ਤਾਂ ਪਰਚਾ ਦਰਜ ਕਰਕੇ ਦੋ ਸੌ ਅਠਾਨਵੇਂ ਧਾਰਾ ਲਾ ਕੇ ਜੇਲ੍ਹ 'ਚ ਭੇਜਤਾ ਪ੍ਰਸ਼ਾਸਨ ਨੇ, ਪਰ ਜਿਹੜੀ ਅਗਾੜੀ ਵੀ ਸਾਡੇ ਕੋਲੋਂ ਕੋਈ ਸ਼ਿਕਾਇਤ ਆਈ ਇਦਾਂ ਦੀ, ਉਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਪਾਠੀਆਂ ਤੇ ਗ੍ਰੰਥੀਆਂ ਦੇ ਉੱਤੇ ਵੀ ਜਿਹੜੇ ਅਣਗਹਿਲੀਆਂ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਮਨਮਤ ਕਰਦੇ ਨੇ ਅਤੇ ਬੇਅਦਬੀ ਕਰਦੇ ਨੇ, ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਵੀ ਇਹਨਾਂ ਦੇ ਹੱਕ ਵਿੱਚ ਆਵੇਗਾ ਉਹਦਾ ਉਹਦਾ ਵੀ ਲਿਹਾਜ਼ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।